ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਸਾਬਕਾ ਕੈਬਨਿਟ ਮੰਤਰੀ ਜਗਦੀਸ਼ ਗਰਚਾ ਦੇ ਆ ਰਹੇ ਘਰ। ਜਗਦੀਸ਼ ਗਰਚਾ ਬੀਤੇ ਦਿਨੀ ਲੰਬੇ ਸਮੇਂ ਤੋਂ ਚੱਲ ਰਹੇ ਸੀ ਅਕਾਲੀ ਦਲ ਤੋਂ ਨਾਰਾਜ਼। ਅਕਾਲੀ ਦਲ ਵੱਲੋਂ ਰੁੱਸਿਆਂ ਨੂੰ ਮਨਾਉਣ ਦੇ ਲਈ ਕਵਾਇਦ ਜਾਰੀ। ਬੀਤੇ ਦਿਨੀ ਸੁਖਦੇਵ ਢੀਂਡਸਾ ਅਤੇ ਜਗੀਰ ਕੌਰ ਦੀ ਵੀ ਹੋਈ ਸੀ ਅਕਾਲੀ ਦਲ 'ਚ ਵਾਪਸੀ। ਅੱਜ ਜਗਦੀਸ਼ ਗਰਚਾ ਦੀ ਵੀ ਹੋ ਸਕਦੀ ਹੈ ਵਾਪਸੀ। ਜਗਦੀਸ਼ ਗਰਚਾ ਦਾ ਨੱਬੇਵਾਂ ਜਨਮ ਦਿਨ, ਕਿਹਾ ਮੇਰੀ ਨਹੀਂ ਇਲੈਕਸ਼ਨ ਲੜਨ ਦੀ ਉਮਰ, ਬੇਟੇ ਦੀ ਉਮਰ, ਜੇਕਰ ਪਾਰਟੀ ਲਾਵੇਗੀ ਕੋਈ ਡਿਊਟੀ ਤਾਂ ਜ਼ਰੂਰ ਨਿਭਾਵਾਂਗੇ। ਕਿਹਾ ਸੁਖਬੀਰ ਬਾਦਲ ਨਾਲ ਸੀ ਸਿਧਾਂਤ ਦੀ ਲੜਾਈ, ਅੱਜ ਕਰਨਗੇ ਉਹਨਾਂ ਦਾ ਸਵਾਗਤ। ਕਿਹਾ ਬਾਦਲ ਪਰਿਵਾਰ ਨਾਲ ਮੇਰੀ ਸੀ ਸ਼ੁਰੂ ਤੋਂ ਨਜ਼ਦੀਕੀਆਂ।
ਸੁਖਬੀਰ ਬਾਦਲ ਨੇ ਉਹ ਅੱਜ ਅ, ਲੁਧਿਆਣੇ ਪਹੁੰਚ ਰਹੇ ਨੇ। ਸੋ ਜਿਹੜੇ ਪੁਰਾਣੇ ਟਕਸਾਲੀ ਅਕਾਲੀ ਜਿਨ੍ਹਾਂ ਨੂੰ ਕਹਿੰਦੇ ਨੇ, ਉਹ ਸਾਰਿਆਂ ਨੂੰ ਹੁਣ ਮਨਾਇਆ ਵੀ ਜਾ ਰਿਹਾ ਅਕਾਲੀ ਦਲ ਵੱਲੋਂ ਤੇ ਨਾਲ ਜੋੜਿਆ ਵੀ ਜਾ ਰਿਹਾ। ਬੀਤੇ ਦਿਨ ਸੁਖਦੇਵ ਸਿੰਘ ਢੀਂਡਸਾ, ਜਗੀਰ ਕੌਰ ਹੁਣੀ ਉਹ ਵਾਪਸ ਆ ਗਏ ਨੇ। ਸੋ ਵਾਪਸੀ ਲਈ ਕੀਤੇ ਜਾ ਰਹੇ ਨੇ ਉਪਰਾਲੇ। ਸੋ ਅੱਜ ਤੁਹਾਡੇ ਨਾਲ ਮੁਲਾਕਾਤ ਹੈ। ਸੋ ਕਿਹੜੇ ਉਹ ਮੁੱਦੇ ਰਹਿਣਗੇ ਜਿਹਦੇ ਨਾਲ ਗੱਲਬਾਤ ਹੋਊਗੀ ਤੇ ਤੁਸੀਂ ਅਕਾਲੀ ਦਲ 'ਚ ਵਾਪਸ ਜਾਣ ਲਈ ਤੁਹਾਡੀ ਤਿਆਰੀ ਹੈ ਦੁਬਾਰਾ ਰਲੇ ਮਿਲੇ?
ਦੇਖੋ, ਸਰਦਾਰ ਸੁਖਬੀਰ ਸਿੰਘ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੇ ਲੜਕੇ ਨੇ ਇਕੱਲੇ। ਅਸੀਂ ਇਸ ਪਰਿਵਾਰ ਦੀ ਵੀਹ ਸਾਲ ਤੋਂ ਵੱਧ ਪਰਿਵਾਰ ਨੇ ਸਾਰੇ ਨੇ ਸਾਡੇ ਨੇ ਬਹੁਤ ਵੱਡੀ ਅਣਥੱਕ ਸੇਵਾ ਕੀਤੀ ਹੈ ਔਰ ਉਹਨਾਂ ਨੇ ਜ਼ਿੰਦਗੀ 'ਚ ਜਿੱਦਣ ਤੱਕ ਗਏ ਨਹੀਂ, ਉਦਣ ਤੱਕ ਸਾਡਾ ਸਿਰ ਨਹੀਂ ਨੀਵਾਂ ਹੁੰਦਾ। ਸਰਦਾਰ ਸੁਖਬੀਰ ਸਿੰਘ ਜਿਹੜੇ ਸਾਡੇ ਨਾਲ ਉਹਨਾਂ ਦੇ ਸਿਧਾਂਤਿਕ ਪ੍ਰੇਮ ਸੀ, ਜੋ ਉਹਨਾਂ ਨੇ ਸਾਨੂੰ ਇੱਜ਼ਤ ਤੇ ਮਾਣ ਬਖਸ਼ਿਆ ਸੀ, ਉਹ ਸਰਦਾਰ ਸੁਖਬੀਰ ਸਿੰਘ ਨੇ ਉਸ ਗੱਲ 'ਤੇ ਨਹੀਂ ਆ ਸਕੇ। ਫਿਰ ਕੁਦਰਤੀ ਸੀ ਵੀ ਸਾਨੂੰ ਸਾਡੀ ਮਜਬੂਰੀ ਸੀ, ਅਸੀਂ ਵੱਖਰੇ ਹੋ ਗਏ। ਬੜਾ ਜ਼ਿੱਦੀ ਆਦਮੀ ਹਾਂ ਮੈਂ ਆਪਣੀ ਜ਼ਿੰਦਗੀ 'ਚ, ਜਿੱਥੇ ਖੜ੍ਹ ਗਿਆ ਹਿੱਲਣਾ ਬਹੁਤ ਔਖਾ ਹੁੰਦਾ। ਇਸ ਕਰਕੇ ਮੇਰੇ ਵੀ ਦੋ ਬੱਚੇ ਨੇ, ਦੋ ਲੜਕੇ ਨੇ। ਇੱਕ ਲੜਕੇ ਨੇ ਮੈਨੂੰ ਪਹਿਲਾਂ ਹੀ ਅਲਵਿਦਾ ਕਹੀ ਹੋਈ ਹੈ। ਹੁਣ ਇਹ ਬੌਬੀ ਮੇਰੇ ਨਾਲ ਇਕੱਲਾ ਅਸਲੀ ਪਰਿਵਾਰ ਹੈ ਮੇਰਾ। ਹੁਣ ਮੈਂ ਬੜੀ ਉਮਰ ਦਾ ਹੋ ਗਿਆ, ਨੱਬੇ ਸਾਲ ਮੇਰੀ ਉਮਰ ਹੈ। ਅੱਜ ਨੱਬੇਵਾਂ ਮੇਰਾ ਜਨਮ ਦਿਨ ਹੈ।
ਇਸ ਕਰਕੇ ਅੱਜ ਦੇ ਦਿਨ ਹੀ ਕੁਦਰਤੀ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਉਣਾ।
ਕਿਤੇ ਹੁਣ ਅਕਾਲੀ ਦਲ ਜਿਹੜਾ ਆਪਣੇ ਪੁਰਾਣੇ ਟਕਸਾਲੀ ਆਗੂ ਹੈਗੇ ਆ, ਉਹਨਾਂ ਨੂੰ ਇਕਜੁੱਟ ਕਰ ਰਿਹਾ, ਇਕੱਠੇ ਕਰ ਰਿਹਾ, ਉਹ ਲੋੜ ਵੀ ਹੈਗੀ ਹੈ ਇਸ ਗੱਲ ਦੀ।
ਢੀਂਡਸਾ ਸਾਹਿਬ ਸਾਨੂੰ ਕੁਛ ਆਦਮੀਆਂ ਨੂੰ ਉਹਨਾਂ ਨੇ ਦਲ ਵੀ ਆਪਣਾ ਮਿਲਾ ਲਿਆ। ਸਾਨੂੰ ਕੁਛ ਆਦਮੀਆਂ ਦੇ ਖਿਆਲਾਤ ਦੇ ਉਲਟ ਸੀਗੇ ਜਿਹੜੇ, ਕਿਉਂਕਿ ਅਸੀਂ ਵਾਅਦਾ ਕੀਤਾ ਸੀ ਜਦ ਤਾਈਂ ਸਰ ਸੁਖਬੀਰ ਸਿੰਘ ਰਿਜ਼ਾਈਨ ਨਹੀਂ ਕਰਦੇ ਜਦ ਤਾਈਂ ਨਹੀਂ। ਇਹ ਇਹਦਾ ਏਮ ਸੀ ਸੰਯੁਕਤ ਅਕਾਲੀ ਦਲ ਸੰਯੁਕਤ ਦਾ, ਉਹ ਤੋਂ ਥਿੜਕ ਕੇ ਢੀਂਡਸਾ ਸਾਹਿਬ ਚਲੇ ਗਏ।
ਜੀ।
ਸਾਰਾ ਲੁੰਗਰਾਂ ਮੈਂ ਨਹੀਂ ਗਿਆ।
ਹੂੰ ਹੂੰ ਪਰ ਹੁਣ ਅੱਜ ਅੱਜ ਜਦੋਂ ਆ ਰਹੇ ਨੇ, ਅੱਜ ਮਨਾਉਣ ਆ ਰਹੇ ਨੇ, ਤਾਂ ਫਿਰ
ਮੈਂ ਮੈਨੂੰ ਮਨਾਉਣ ਦੀ ਲੋੜ ਨਹੀਂ
ਹੂੰ
ਨਾ ਮੈਨੂੰ, ਮੇਰੇ ਸਤਿਕਾਰਯੋਗ ਨੇ, ਆ ਰਹੇ ਨੇ।
ਪਰ ਪ੍ਰਧਾਨਗੀ ਦੇ ਰਿਜ਼ਾਈਨ ਦੀ ਮੰਗ ਕਰੋਗੇ ਅੱਜ ਵੀ? ਜੇ ਰਿਜ਼ਾਈਨ ਪ੍ਰਧਾਨਗੀ ਦੇ ਰਿਜ਼ਾਈਨ ਦੀ ਕਰੋਗੇ ਵੀ ਰਿਜ਼ਾਈਨ ਕਰ ਦੇਣ ਪ੍ਰਧਾਨਗੀ ਤੋਂ?
ਹਾਂਜੀ, ਅੱਜ ਮੈਂ ਕੁਛ ਨਹੀਂ ਕਰੂੰਗਾ, ਉਹਨਾਂ ਦਾ ਸਵਾਗਤ ਕਰੂੰਗਾ।
ਹੂੰ ਸਵਾਗਤ ਕਰੋਗੇ ਪੂਰਾ।
ਹਾਂ।
ਹੂੰ। ਅੱਛਾ ਅ- ਅੱਛਾ ਆਖਰੀ ਸਵਾਲ ਹੈ ਮੇਰਾ ਗਰਚਾ ਸਾਹਿਬ, ਤੁਸੀਂ ਬਹੁਤ ਸੀਨੀਅਰ ਲੀਡਰ ਹੋ। ਸੋ ਅ, ਬੀਤੇ ਦਿਨੀ ਭਾਜਪਾ ਦੇ ਨਾਲ ਗੱਠਜੋੜ ਟੁੱਟ ਚੁੱਕਾ ਹੈ, ਬਸਪਾ ਦੇ ਨਾਲ ਵੀ ਗੱਠਜੋੜ ਟੁੱਟ ਚੁੱਕਾ ਹੈ ਅਕਾਲੀ- ਅਕਾਲੀ ਦਲ ਦਾ। ਜਿਹੜੀ ਵਿਰੋਧੀ ਪਾਰਟੀਆਂ ਦੇ ਲੀਡਰ ਆ, ਉਹ ਕਹਿ ਰਹੇ ਨੇ ਵੀ ਅਕਾਲੀ ਦਲ ਨੂੰ ਜਿਹੜੇ ਆ ਉਹ ਕਿਤੇ ਨਾ ਕਿਤੇ ਉਮੀਦਵਾਰਾਂ ਦੀ ਕਮੀ ਆ, ਉਮੀਦਵਾਰ ਨਹੀਂ ਮਿਲ ਰਹੇ ਵੀ, ਇਸ ਕਰਕੇ ਸੁਖਬੀਰ ਬਾਦਲ ਜਿਹੜੇ ਨੇ ਆਪਣੇ ਪੁਰਾਣੇ ਜਿੰਨੇ ਵੀ ਅਕਾਲੀ ਟਕਸਾਲੀ ਆਗੂ ਹੈਗੇ ਨੇ, ਉਹਨਾਂ ਨੂੰ ਹੁਣ ਮਨਾ ਰਹੇ ਨੇ, ਪਾਰਟੀ ਦੇ ਵਿੱਚ ਉਹਨਾਂ ਨੂੰ ਇਕੱਠੇ ਕਰ ਰਹੇ ਨੇ।
ਇਹ ਸਾਰੇ ਆਗੂ, ਸਾਰੀ ਪਾਰਟੀ ਇਕੱਠੀ ਹੋ ਜਾਣੀ ਹੈ, ਬਹੁਤ ਘੱਟ ਸਮੇਂ 'ਚ ਹੋ ਜਾਣੀ।
ਜੀ।
ਸਾਡੇ ਇਲੈਕਸ਼ਨ ਬੜਾ ਲੇਟ ਹੈ,
ਹੂੰ ਇੱਕ ਜੂਨ ਤੋਂ ਜੀ।
ਕੋਈ ਕਮੀ ਨਹੀਂ ਸਾਨੂੰ ਰਹਿਣ ਲੱਗੀ ਉਮੀਦਵਾਰਾਂ ਦੀ, ਨਿਸ਼ਚਿੰਤ ਰਹੋ ਤੁਸੀਂ।
ਜੀ। ਹੂੰ ਜੇ ਤੁ ਤੁਹਾਨੂੰ ਟਿਕਟ ਜੇ
ਅੱਜ ਤੋਂ ਹਫ਼ਤੇ ਬਾਅਦ ਫਿਰ ਆਇਓ, ਫਿਰ ਫਿਰ ਦੇਖ।
ਜੇ ਤੁਹਾਨੂੰ ਟਿਕਟ ਜੇ ਦਿੰਦੇ ਆ ਇੱਥੋਂ, ਤੁਸੀਂ ਲੜਨ ਲਈ ਹੁਣ ਤੁਸੀਂ ਤਿਆਰ ਹੋ ਹੈਗੇ? ਤੁਹਾਡੇ ਕੋਲ ਨੱਬੇ ਸਾਲ ਦੀ ਉਮਰ ਹੋ ਗਈ ਹੈ ਭਾਵੇਂ, ਜੇ ਤੁਹਾਨੂੰ ਇੱਥੇ ਅਕਾਲੀ- ਲੁਧਿਆਣੇ ਤੋਂ ਟਿਕਟ ਦਿੰਦੇ ਨੇ?
ਦੇਖੋ ਹੁਣ ਮੇਰਾ ਬੁੱਢਿਆਂ ਦਾ ਵੇਲਾ ਨਹੀਂ ਹੈ, ਮੈਂ ਉਹਨਾਂ ਦਾ ਹੁਕਮ ਨਾ ਮੋੜਦਾ।
ਹੂੰ ਹੂੰ
ਜੇ ਮੇਰਾ ਵੇਲਾ ਹੁੰਦਾ, ਮੇਰਾ ਵੇਲਾ ਨਹੀਂ ਹੈ ਇਲੈਕਸ਼ਨ ਲੜਨ ਦਾ। ਪੰਜਾਹ ਸਾਲ ਦਾ ਮੇਰਾ ਲੜਕਾ ਹੈਗਾ।
ਹੂੰ
ਜੇ ਸਾਡੇ ਪਰਿਵਾਰ ਨੂੰ ਕਹਿਣਗੇ
ਹੂੰ
ਅਸੀਂ ਉਹਨਾਂ ਦਾ ਹੁਕਮ ਮੰਨਾਂਗੇ।
ਤਿਆਰ ਹੋ ਲੜਨ ਲਈ।
ਜੇ ਅਸੀਂ ਉਹਨਾਂ ਦੇ ਨਾਲ ਹਾਂ ਤਾਂ ਤਨੋ ਮਨੋ ਧਨ ਹਰ ਚੀਜ਼ ਸਾਡੀ ਉਹਨਾਂ ਦੇ ਨਾਲ ਹੈ।
ਪਰ ਅੱਜ
ਜੇ ਨਾਲ ਨਹੀਂ ਤਾਂ ਫਿਰ
ਇਹ ਮਤਲਬ ਮੁਲਾਕਾਤ ਤੋਂ ਬਾਅਦ ਫੈਸਲਾ ਲਿਆ ਜਾਊਗਾ। ਅੱਜ ਜਦੋਂ ਮਿਲਣਗੇ, ਮੁਲਾਕਾਤ ਹੋਊਗੀ, ਤੁਹਾਡੀ ਗੱਲਬਾਤ ਹੋਊਗੀ, ਉਸ ਤੋਂ ਬਾਅਦ ਫੈਸਲਾ ਲਿਆ ਜਾਊਗਾ ਆਖਰੀ ਜਿਹੜਾ ਤੁਹਾਡੇ ਵੱਲੋਂ।
ਕੋਈ ਕੋਈ ਫੈਸਲਾ ਨਹੀਂ ਲੈਣਾ, ਕੋਈ ਆਖਰੀ ਫੈਸਲਾ ਨਹੀਂ ਲੈਣਾ।
ਹੂੰ
ਅੱਜ ਤਾਂ ਮੈਂ ਉਹਨਾਂ ਦਾ ਸਵਾਗਤ ਕਰਨਾ, ਮੁਮਕਿਨ ਹੈ ਜੋ ਕਹਿਣਗੇ ਮੈਂ ਕਰੂੰਗਾ।
ਹੂੰ।